ਰਖ ਲੇਵੋ ਦੀਨ ਦਿਆਲ, ਹਰਮਤ ਬੁਹਾਰਿਆ। ਮੇਲ ਲੇਹੁ ਦਿਆਲ। ਭਗਤ ਲੱਛਣ ਤੇਰਾ ਬਿਰਦ ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਇ, ਬਿਨਉ ਮੋਹਿ ਸਾਰਿਆ। ਕਰ ਗਹਿ ਲੇਹੁ ਦਇਆ, ਸਾਗਰ ਸੰਸਾਰਿਆ। ਮੇਲ ਦਿਆਲ
ਤੈ ਪੈਗਾਰਿਆ।
ਗਾਓ ਹਾਜ਼ਰੀ ਪਿਆਰਿਓ। ਮੇਲ ਬਹੁਤ ਜਨਮ ਵਿਛੜੇ,
ਬਹੁਤ ਜਨਮ ਵਿਛੜੇ ਥੇ
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਸ੍ਰੀ।
ਬਬੀਹਾ ਜੀ, ਆਓ 2, 4, 5 ਮਿੰਟ ਦੀ ਹਾਜ਼ਰੀ, ਫਿਰ ਆਨੰਦ ਸਾਹਿਬ ਜੀ ਦਾ ਪਾਠ। ਸਾਰੀਆਂ ਸੰਗਤਾਂ ਸੰਗਤ ਨਿਵਾਸ ਵੱਲੋਂ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ, ਨਾਲ ਗੁਰੂ ਨਾਨਕ ਸਾਹਿਬ ਦੇ ਆਗਮਨ। ਵੱਡਾ ਸਤਿਗੁਰ ਨਾਨਕ, ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਜੀ, ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਓ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ, ਜਿਨ ਕਲ ਰਾਖੀ ਮੇਰੀ। ਓ ਜੀ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ ਸਤਿਗੁਰ ਨਾਨਕ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਗ ਤੇਰੇ। ਤੇਰੇ ਸਿਵਤ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ। ਜੋ ਤੇਰੇ ਰੰਗ ਰਾਤੇ ਸੁਆਮੀ, ਦੁਖ ਨਾਸਾ, ਤੇਰੀ ਬਖਸ਼ ਨ ਮੇਟੇ ਕੋਈ, ਸਤਿਗੁਰ ਕਾ ਜੀ ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧ। ਤੇਰੀ ਸ਼ਰਨ ਤੇਰੇ ਪਰਵਾਸੇ, ਪੰਜ ਦੁਸ਼ਟ ਲਹੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਵੱਡਾ ਨਾਨਕ। 3-4 ਮਿੰਟ ਬਖਸ਼ਣੇ। ਸਾਡੀ ਸਾਰਿਆਂ ਦੀ ਭਾਵਨਾ ਬਣੇ ਗੁਰੂ ਨਾਨਕ ਸਾਹਿਬ ਜੀ ਦਾ ਵੀ ਆਗਮਨ ਦਿਨ ਲੰਘਿਆ। ਇੰਨਾ ਕੁ ਪਿਆਰ ਕਰੋ, ਸਾਡਾ ਮੁੱਢ ਹੈ। ਕਦੀ ਸੋਚਿਓ 2 ਮਿੰਟ, ਗੁਰੂ ਨਾਨਕ ਸਾਹਿਬ ਨਾ ਹੁੰਦੇ, ਗੁਰੂ ਅੰਗਦ ਸਾਹਿਬ ਦੇ ਦਰਸ਼ਨ ਹੋਣੇ ਸੀ? ਗੁਰੂ ਨਾਨਕ ਸਾਹਿਬ ਨਾ ਹੁੰਦੇ, ਗੁਰੂ ਅਮਰਦਾਸ ਜੀ ਦੇ ਦਰਸ਼ਨ ਹੋਣੇ ਸੀ?
ਬਬੀਆ ਜੀ ਦੀ ਚੜ੍ਹਦੀ ਕਲਾ ਲਈ, ਭਾਈ ਸਾਹਿਬ ਜੀ ਦੇ ਸਾਰੇ ਜਥੇ ਦੇ ਸਾਰੇ ਸਾਥੀਆਂ ਦੀ ਚੜ੍ਹਦੀ ਕਲਾ ਲਈ। ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਚੀ ਤਾਨੀਆ ਕੌਰ। ਬੋਲੇ ਸੋ ਨਿਹਾਲ। ਨਿਹਾਲ। ਸੋ ਨਿਹਾਲ। ਪ੍ਰਭਪ੍ਰੀਤ ਸਿੰਘ, ਨਿਮਰਤਾ ਕੌਰ। ਬੋਲੇ ਸੋ ਨਿਹਾਲ।
ਭਾਈ ਭੁਪਿੰਦਰ ਸਿੰਘ ਜੀ ਤੇ ਕਵਲ। ਬੋਲੇ ਸੋ ਨਿਹਾਲ। ਇਹ ਸੰਗਤ ਜੀ ਮੇਰੀ ਭੈਣ ਹੈ, ਇਹ ਘਰ ਸੰਭਾਲਦੀ ਹੈ ਤੇ ਮੈਨੂੰ ਭੇਜਦੀ ਹੈ। ਤੇ ਇੱਕ ਜੈਕਾਰਾ ਤੁਸੀਂ ਇਹਦੀ ਚੜ੍ਹਦੀ ਕਲਾ ਲਈ। ਸਹਿਜਪ੍ਰੀਤ ਸਿੰਘ ਤੇ ਗੁਰਕੀਰਤ ਕੌਰ ਨੂੰ ਵੀ ਬੇਨਤੀ, ਆ ਜਾਓ। ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਅੰਮ੍ਰਿਤ ਵੇਲੇ ਸਮਾਗਮ ਹੋਏ ਨੇ, ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੁੰਦਨ ਸਿੰਘ ਸੰਗਤ ਨਿਵਾਸ ਵਿਖੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ। ਭਾਈ ਜਗਜੀਤ ਸਿੰਘ ਬਬੀਹਾ ਜੀ ਨੇ ਕੀਰਤਨ ਦੇ ਅਖਾੜੇ, ਬਹੁਤ ਸਮਾਂ ਬੰਨ੍ਹਿਆ, ਸੰਗਤਾਂ ਨੇ ਲਾਹਾ ਲਿਆ, ਸਾਰੀਆਂ ਸੰਗਤਾਂ ਨੇ ਬਹੁਤ ਪਿਆਰ ਬਖਸ਼ਿਆ। ਭਾਈ ਅਮਰਜੀਤ ਸਿੰਘ ਸਿਲਕੀ ਵੀਰ ਜੀ, ਭੈਣ ਜੀ ਪਰਮਜੀਤ ਕੌਰ, ਸਾਰਿਆਂ ਦਾ ਉਪਰਾਲਾ ਹੈ। ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।
ਇਸ ਮਹੀਨੇ ਹੋਰ ਵੀ ਸਮਾਗਮ ਸ਼ਤਾਬਦੀ ਨੂੰ ਲੈ ਕੇ ਰੱਖੇ ਗਏ ਨੇ।
ਚੱਲੀ ਜਾਂਦੇ ਜੀ, ਚੱਲੀ ਜਾਂਦੇ। ਹੁਣ ਬਹੁਤ ਸਮਾਗਮ ਹਰ ਜਗ੍ਹਾ ਚੱਲ ਰਹੇ ਨੇ, ਤੁਹਾਡੀ ਸੰਗਤਾਂ ਦੀ ਅਸੀਸ ਨਾਲ ਰੋਜ਼ ਹੀ ਰੋਜ਼ ਚੱਲੀ ਜਾਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਹੈ ਜੀ, ਅੱਜ ਜਿਹੜਾ ਗੁਰਮਤਿ ਸਮਾਗਮ ਤੁਸੀਂ ਹਾਜ਼ਰੀ ਭਰੀ ਹੈ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ, ਜਿਵੇਂ ਕਿ ਹਰ ਵਾਰੀ ਹਰ ਹਫ਼ਤੇ ਵਿੱਚ ਭਲਾਈ ਕੇਂਦਰ ਵਿੱਚ ਲਾ ਲਈ ਜਾਂ ਬਾਬਾ ਕੁੰਦਨ ਨਿਵਾਸ ਵਿੱਚ ਲਾਏ ਸਮਾਗਮ ਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਰਹਿਮਤਾਂ ਹੋਈਆਂ ਨੇ, ਮਹਾਂਪੁਰਸ਼ਾਂ ਦਾ ਸੰਗ ਪ੍ਰਾਪਤ ਹੋਇਆ ਹੈ ਤੇ ਇਸ ਸਥਾਨ ਤੇ ਦਰਸ਼ਨ ਹੋਏ ਨੇ। ਬੜਾ ਆਨੰਦ ਬੱਝਿਆ, ਸੰਗਤਾਂ ਨੇ ਬੜਾ ਪਿਆਰ ਤੇ ਬਹੁਤ ਅਸੀਸਾਂ ਦਿੱਤੀਆਂ। ਸਤਿਗੁਰੂ ਜੀ ਕਿਰਪਾ ਕਰਨ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਕਿ ਇਸੇ ਤਰ੍ਹਾਂ ਇਸ ਗੁਰੂ ਰੂਪ ਸੰਗਤ ਦੇ ਹਮੇਸ਼ਾ ਆਪਾਂ ਦਰਸ਼ਨ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਣ ਜੀ, ਅੱਜ ਗੁਰਮਤਿ ਸਮਾਗਮ ਹੋਇਆ, ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਈਆਂ ਨੇ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਿਤੀ 11 ਨਵੰਬਰ 2025, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਮਿਤੀ 11 ਨਵੰਬਰ 2025 ਨੂੰ ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ, ਤਰਨਤਾਰਨ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਾਡੇ ਸਤਿਕਾਰਯੋਗ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਤਿੰਨਾਂ ਦੀ ਪ੍ਰੇਰਣਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ, ਜਿਸ ਵਿੱਚ ਸਾਡੇ ਕੋਲ ਬਹੁਤ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਬਬੀਹਾ ਜੀ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ।
ਤੇ ਸਾਡੇ ਸਤਿਕਾਰਯੋਗ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਨੇ ਕੀਰਤਨ ਰਾਹੀਂ ਸੰਗਤਾਂ ਦੇ ਦਰਸ਼ਨ ਕੀਤੇ, ਨਿਹਾਲ ਕੀਤਾ। ਇਸੇ ਤਰ੍ਹਾਂ ਸੰਗਤਾਂ ਨੂੰ ਬੇਨਤੀ ਕਿ ਆਉਣ ਵਾਲੇ ਦੀਵਾਨਾਂ 'ਚ ਵੀ ਆਪ ਜੀ ਕਿਰਪਾ ਕਰਿਓ। 18 ਨਵੰਬਰ ਨੂੰ ਵੀ ਇਸੇ ਤਰ੍ਹਾਂ ਅਗਲੇ ਮੰਗਲਵਾਰ ਦੀਵਾਨ ਸਜਣਗੇ 4:30 ਤੋਂ 7। ਉਸ ਤੋਂ ਬਾਅਦ 25 ਨਵੰਬਰ ਨੂੰ ਵੀ ਇਸੇ ਤਰ੍ਹਾਂ 4:30 ਤੋਂ 7 ਦੀਵਾਨ ਸਜਣਗੇ। 25 ਨਵੰਬਰ ਜਿਸ ਦਿਨ ਸ਼ਹੀਦੀ ਸ਼ਤਾਬਦੀ ਦਾ ਦਿਹਾੜਾ ਹੈ, ਉਸ ਦਿਨ ਸਾਡੇ ਸਤਿਕਾਰਯੋਗ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ, ਹੋਰ ਜਥੇ ਵੀ ਸੰਗਤਾਂ ਦੇ ਦਰਸ਼ਨ ਕਰਨਗੇ। ਸਭ ਸੰਗਤਾਂ ਨੂੰ ਬੇਨਤੀ ਕਿ ਆਪ ਜੀ ਇੱਥੇ ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ ਵਿਖੇ ਪਹੁੰਚ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਖੁਸ਼ੀਆਂ, ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕਰੋ। ਸਭ ਨੂੰ ਬੇਨਤੀ, ਆਪ ਜੀ ਜ਼ਰੂਰ ਦਰਸ਼ਨ ਦੇਣਾ।
ਕਿੱਥੋਂ ਕਿੱਥੋਂ ਸੰਗਤਾਂ ਆਈਆਂ?
ਅੱਜ ਸੰਗਤਾਂ ਦੂਰੋਂ ਦੂਰੋਂ ਆਈਆਂ ਜੀ, ਦਿੱਲੀ ਤੋਂ, ਬੰਬਈ ਤੋਂ, ਤਰਨਤਾਰਨ ਸਾਹਿਬ ਤੋਂ, ਲੁਧਿਆਣੇ ਤੋਂ, ਜਲੰਧਰ ਤੋਂ, ਹੋਰ ਕਈ ਸ਼ਹਿਰਾਂ ਤੋਂ ਜਿਹੜੀਆਂ ਸੰਗਤਾਂ ਇੱਥੇ ਕਿਰਪਾ ਕੀਤੀ। ਸੋਨੀਪਤ ਤੋਂ ਸੰਗਤਾਂ ਆਈਆਂ, ਫਤਿਹਾਬਾਦ, ਹਰਿਆਣਾ ਤੋਂ ਸੰਗਤਾਂ ਪਹੁੰਚੀਆਂ। ਜਿੰਨੀਆਂ ਵੀ ਸੰਗਤਾਂ ਆਈਆਂ, ਅਸੀਂ ਇੱਕ ਇੱਕ ਕਦਮ ਉਹਨਾਂ ਦਾ ਸਿਰ ਮਸਤਕ ਤੇ ਹਰ ਇੱਕ ਨੂੰ ਜੀ ਆਇਆਂ ਨੂੰ ਆਖਦੇ ਆ ਜੀ।
ਲੰਗਰਾਂ ਦੀ ਸੇਵਾ ਕਿੰਨਾ ਪਰਿਵਾਰਾਂ ਨੇ?
ਲੰਗਰਾਂ ਦੀ ਸੇਵਾ ਅੱਜ ਜਿਹੜੇ ਪਰਿਵਾਰਾਂ ਵੱਲੋਂ ਹਾਜ਼ਰੀ ਲੱਗੀ ਹੈ, ਭੈਣ ਜੀ, ਧੰਨ ਗੁਰੂ ਨਾਨਕ ਭੈਣ ਜੀ ਕਹਿੰਦੇ ਹਾਂ ਅਸੀਂ, ਕਿਉਂਕਿ ਹਰ ਵੇਲੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦੇ ਨੇ। ਉਹਨਾਂ ਦੇ ਬੱਚਿਆਂ ਦੀ ਪਹਿਲੀ ਸਾਲਗਿਰਾ ਤੇ ਭੁਪਿੰਦਰ ਸਿੰਘ ਜੀ, ਕਵਲਜੀਤ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ, ਪ੍ਰਭਪ੍ਰੀਤ ਸਿੰਘ, ਨਿਮਰਤਾ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਤੇ ਸਹਿਜਪ੍ਰੀਤ ਸਿੰਘ ਜੀ, ਗੁਰਕੀਰਤ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਲੰਗਰਾਂ ਦੀ ਸੇਵਾ 'ਚ ਹਾਜ਼ਰੀਆਂ ਲਾਈਆਂ ਗਈਆਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਉਹਨਾਂ ਦੀ ਸੇਵਾ ਥਾਈਂ ਪਾਉਣ ਜੀ। BAAZ LIVE ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਸ਼ੁਕਰਾਨਾ, ਸਮਾਂ ਕੱਢ ਕੇ ਆਂਦੇ ਹੋ ਇੱਥੇ, ਕਿਰਪਾ ਕੀਤੀ ਹੈ। ਜੀ ਆਇਆਂ ਨੂੰ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।